ਅੱਜ ਕੁੰਵਰ ਸਾਹਿਬ ਬਾਹਰ ਪਾਰਟੀ ਚੋਂ 5 ਸਾਲ ਵਾਸਤੇ। ਅੱਜ ਕੁੰਵਰ ਵੀ ਬਾਹਰ ਤੇ ਅੱਜ ਬਾਦਲ ਵੀ ਬਾਹਰ। ਅੱਜ ਸਾਹਿਬ ਪ੍ਰਕਾਸ਼ ਸਿੰਘ ਵੀ ਬਾਦਲ ਤੇ ਸੁਖਬੀਰ ਸਿੰਘ ਵੀ ਬਾਹਰ। ਇਹ ਸੌਦਾ ਤੁਹਾਡਾ ਬਾਦਲਾਂ ਨਾਲ ਹੋਇਆ ਨਹੀਂ ਜੀ? ਸਾਫ਼ ਤੌਰ ਮੈਂ ਪੁੱਛਣਾ ਚਾਹੁੰਦਾ, ਡਰਾਮੇ ਤੋਂ ਇਲਾਵਾ, you have compromised with the Badals. ਉਹ ਕੰਪਰੋਮਾਈਜ਼ ਕਿਹੜੀ ਗੱਲੋਂ ਹੋਇਆ, ਇਹ ਆਂਦਾ ਟਾਈਮ ਹੀ ਤੁਹਾਨੂੰ ਦੱਸੇਗਾ ਸਾਰੀਆਂ ਚੀਜ਼ਾਂ। ਇਹ ਬਿੱਲੀ ਥੈਲਿਓਂ ਬਾਹਰ ਆਣੀ। ਇਹਦਾ ਕਾਰਨ ਕੀ ਹੋਇਆ ਕੰਪਰੋਮਾਈਜ਼? ਮੈਂ ਹੋਰ ਅੱਗੇ ਜਾਣਾ ਚਾਹੁੰਦਾ, ਸਾਰੇ ਹਾਊਸ ਨੂੰ ਦੱਸਣਾ ਚਾਹੁੰਦਾ, ਮੇਰੇ ਵੀਰੋ, ਇੰਨੇ ਕੁ ਸੱਕੇ ਸੀ ਬੇਅਦਬੀ ਦੇ, ਚਾਰ ਏਜੀ ਇਹਨਾਂ ਨੇ ਬਣਾਏ ਨੇ, ਚਾਰ ਏਜੀ। ਦੋ ਐਡਵੋਕੇਟ ਜਨਰਲ ਉਹ ਨੇ ਜਿਨ੍ਹਾਂ ਨੇ, ਜਿਹੜੇ ਗੁਨਾਹਗਾਰ ਸੀ ਬੇਅਦਬੀਆਂ ਦੇ, ਉਹਨਾਂ ਨੂੰ ਬਕਾਇਦਾ ਤੌਰ ਇਹਦੇ ਵਿੱਚ ਰਿਪਰੈਜ਼ੈਂਟ ਕੀਤਾ। ਇਹਨਾਂ ਦੇ ਚਾਰ ਏਜੀਆਂ ਵਿੱਚੋਂ ਦੋ ਇਹੋ ਜਿਹੇ ਸੀ ਜਿਨ੍ਹਾਂ ਨੇ ਇਸ ਸਰਕਾਰ, ਇਹ ਏਜੀ ਇਹਨਾਂ ਨੇ ਉਦੋਂ ਬਣਾਏ ਜਿਹੜੇ ਆਲਰੇਡੀ
ਬਾਜਵਾ ਸਾਹਿਬ, ਮੈਨੂੰ ਇਹ ਲੱਗਦਾ
ਰਿਪਰੈਜ਼ੈਂਟ ਕਰ ਚੁੱਕੇ ਸੀ।
ਮੈਨੂੰ ਨਹੀਂ, ਮੈਂ ਮਹਿਸੂਸ ਕਰਦਾ ਕਿ ਆਪਾਂ ਨੂੰ
ਸਰ, ਇਹ ਗੱਲ ਇਹ ਮੈਨੂੰ
ਕਾਨੂੰਨ ਦੇ ਸਬੰਧ ਦੇ ਵਿੱਚ ਜੇ ਕੋਈ ਗੱਲ ਕਰ ਲਈਏ ਤੇ ਉਹ ਵੱਧ ਸਾਰਥਕ ਹੋਏਗੀ।
ਚਲੋ ਮੈਂ
ਜੋ ਵੀ ਗੱਲਾਂ ਤੁਸੀਂ ਹੁਣ ਤਾਈਂ ਕੀਤੀਆਂ, ਇਹ ਪਬਲਿਕ ਡੋਮੇਨ ਦੇ ਵਿੱਚ ਨੇ।
ਮੈਂ ਹੁਣ ਕਾਨੂੰਨ ਤੇ ਆ ਜਾਂਦਾ।
ਜੀ।
ਮੈਂ ਕਾਨੂੰਨ ਤੇ ਆ ਜਾਂਦਾ, ਛੱਡ ਲਈਏ ਕੋਈ ਗੱਲ।